ਤੇ ਇੱਕ ਇਹਦੇ ਬਾਅਦ ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦਾ ਇੰਚਾਰਜ ਬਣਾਇਆ।
ਅੱਗੇ ਆ ਜਾਓ ਭਾਜੀ, ਅੱਗੇ ਲੰਘ ਜਾਓ।
ਠੀਕ ਹੈ ਜੀ।
ਮੈਂ ਇੱਕ ਮਿੰਟ ਬੈਠੋ ਜੀ, ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਾਡੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਟੀ ਰਮਾਣਾ ਜੀ, ਇਹਨਾਂ ਨੂੰ ਤੇ ਰੋਜ਼ ਬਰਕੰਦੀ ਨੂੰ ਕਪੂਰਥਲੇ ਜ਼ਿਲ੍ਹੇ ਦੇ ਫਲੱਡ ਕੰਟਰੋਲ ਦਾ ਅਸੀਂ ਇੰਚਾਰਜ ਬਣਾਇਆ, ਮੀਟਿੰਗ ਕਰਕੇ ਗਏ ਆ।
ਮੀਟਿੰਗ ਕਰਕੇ ਗਏ ਜੀ ਸਾਡੇ ਨਾਲ। ਹਾਂਜੀ,
ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਹੈ ਤੇ ਇਮੀਡੀਏਟਲੀ ਸ਼ੁਰੂ ਕਰ ਦਿਓ। ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਅ, ਤੁਸੀਂ ਦੱਸੀ ਚੱਲਿਓ, ਐਡਜਸਟ ਕਰ ਦਿਓ।
ਕੋਈ ਨਹੀਂ ਜੀ, ਤੁਸੀਂ ਸੰਪਰਕ 'ਚ ਰਹਿਓ, ਜਿੰਨਾ ਚਾਹੀਦਾ ਦੇ ਦਿਆਂਗੇ।
ਆ ਇਹਨਾਂ ਨੂੰ ਦੱਸ ਦੇਣਾ, ਮੈਂ ਡੀਜ਼ਲ ਦੀ ਕਮੀ ਨਹੀਂ ਹੋਣ ਦੇਣੇ। ਬਾਕੀ ਆਪਣੇ ਐਸਜੀਪੀਸੀ ਮੈਂਬਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹੈ ਬੀਬੀ ਜੀ ਹੈਗੇ, ਅ, ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਦੁਖਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੁਹਾਡਾ ਕੰਮ ਸਿਰੇ ਲਾ ਦਾਂਗੇ ਅਸੀਂ ਰਲ ਮਿਲ ਕੇ।
ਠੀਕ ਆ ਜੀ।
ਠੀਕ ਜੀ। ਹਾਂਜੀ,
ਧੰਨਵਾਦ।
ਪਰ
ਉਹਦੇ ਬਾਅਦ ਟਰੈਕਟਰ ਦੀ ਲੋੜ ਹੋਈ, ਕੋਈ ਜੇ ਅਸੀਂ ਵੱਡੀ ਮਸ਼ੀਨ ਦੀ ਲੋੜ ਹੋਵੇ ਵੀ ਦੱਸ ਦਿਓ।
ਠੀਕ ਹੈ।
ਜਿਸ ਚੀਜ਼ ਦੀ ਲੋੜ ਹੋਈ ਸੰਪਰਕ।
ਹੈ ਅਸੀਂ ਆਪਾਂ।
ਪ੍ਰਧਾਨ ਸਾਹਿਬ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ।
ਅੱਛਾ, ਦੂਜੀ ਗੱਲ, ਇੱਕ ਤਾਂ ਚਾਰਾ ਪਸ਼ੂਆਂ ਦਾ ਅਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ, ਮੈਂ ਮੀਟਿੰਗ ਕਰਦਾ, ਅਸੀਂ ਲਿਖ ਕੇ ਲੈ ਗਏ ਸੀ, ਉਹ ਤੁਹਾਡੇ ਕੋਲੇ ਅਗਲੇ ਚਾਰ ਪੰਜ ਦਿਨਾਂ ਚ ਪਹੁੰਚ ਜੂਗਾ,
ਹਾਂ, ਦਿੱਤਾ ਜੀ।
ਠੀਕ ਹੈ।
ਅਚਾਰ ਪਹੁੰਚ ਜੂਗਾ। ਬਾਕੀ ਤੁਹਾਡੇ ਅਸੀਂ ਕੋਈ ਡਾਕਟਰਾਂ ਦੀ ਲੋੜ ਹੈ ਕਿ ਨਹੀਂ?
ਨਹੀਂ, ਡਾਕਟਰ ਦੀ ਲੋੜ ਨਹੀਂ ਪ੍ਰਧਾਨ ਸਾਹਿਬ।
ਨਹੀਂ ਆਉਂਦੀ
ਲੋੜ ਹੈ ਨਹੀਂ ਹੈ। ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲੇ ਜਮਾਂ ਹੀ ਕੁਝ ਨਹੀਂ ਹੈ, ਉਹਨਾਂ ਨੂੰ ਅਸੀਂ ਅਕਾਲੀ ਦਲ ਨੇ ਫੈਸਲਾ ਅੱਜ ਕੀਤਾ ਹੈ ਕਿ ਪੰਜਾਹ ਹਜ਼ਾਰ ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ, ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ। ਸੋ ਉਹ ਖਾਣ ਵਾਸਤੇ, ਖਾਣ ਵਾਸਤੇ
ਬੋਲੇ ਸੋ ਨਿਹਾਲ।
ਠੀਕ ਹੈ ਪ੍ਰਧਾਨ।
ਕਣਕ ਖਾਣ ਵਾਸਤੇ ਦੇਵਾਂਗੇ। ਉਹ ਤੁਸੀਂ ਲਿਸਟ ਬਣਾ ਲਓ, ਇੱਕ ਪਰਿਵਾਰ ਕੋਈ ਸਿਸਟਮ ਬਣਾ ਲਓ ਡਿਸਟ੍ਰੀਬਿਊਸ਼ਨ ਦਾ।
ਨਹੀਂ ਨਹੀਂ ਗਰੀਬ ਤੱਕ ਜਾਵੇ ਪ੍ਰਧਾਨ ਸਾਹਿਬ।
ਬਾਕੀ ਕਿਸਾਨਾਂ ਵਾਸਤੇ ਅਸੀਂ ਬੀਜ ਇਕੱਠਾ ਕਰ ਰਹੇ ਹਾਂ।
ਠੀਕ ਹੈ।
ਜਦੋਂ ਤੁਸੀਂ ਕਣਕ ਬੀਜਣੀ ਹੋਏ ਸਾਨੂੰ ਦੱਸ ਦਿਓ ਕਿੰਨੀ ਬੀ ਐਮ ਮਤਲਬ ਸਾਡੇ ਟੱਚ ਰਹਿਣਗੇ ਜਿਹੜੀ ਜਿਹੜੀ ਬਣਾਈ ਹੈ ਬੀਬੀ ਜੀ ਨੇ, ਸਾਰੇ ਲੋਕਲ ਸਾਰੇ, ਹਾਂ ਹਾਂ ਸਾਰੇ ਐਂ ਤਾਲਮੇਲ ਕਰਕੇ ਉਹ ਨਾਲ ਦੇ ਨਾਲ ਤੁਹਾਨੂੰ ਅਸੀਂ ਬੀ ਵੀ ਭੇਜ ਦਾਂਗੇ।
ਹਾਂ, ਬੰਟੀ ਜੀ ਨੂੰ ਦੇ ਦਾਂਗੇ, ਬੀਬੀ ਜੀ ਹੈਗੇ ਆ।
ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ, ਜੇ ਟਰੈਕਟਰ ਕੋਈ ਤੁਹਾਡੇ ਖੇਤ ਵਾਹੁਣ ਵਾਸਤੇ
ਨਹੀਂ ਪ੍ਰਧਾਨ ਸਾਹਿਬ, ਡੀਜ਼ਲ ਹੀ ਡੀਜ਼ਲ ਹੀ ਬਹੁਤ ਆ ਜੀ ਟਰੈਕਟਰਾਂ ਦੇ। ਹਾਂ।
ਉਹਦੀ ਕਮੀ ਨਹੀਂ ਆਉਣ ਦੇਣਗੇ ਅਸੀਂ ਅਕਾਲੀ ਦਲ ਤਰਫੋਂ ਤੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਤੁਸੀਂ ਮੇਰੇ ਤਰਫੋਂ ਕਰ ਦਿਓ, ਤੇ ਤੁਸੀਂ ਉਹ ਕਰ ਸਕਦੇ ਹੋ ਉਹ ਕਰ ਲੈਣ, ਬਾਕੀ ਅਸੀਂ ਕਰਾਂਗੇ।
ਜੀ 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 ਜੀ।